ਹਾਂਜੀ, ਕਿਵੇਂ ਹੋ ਸਾਰੇ? ਮੈਂ ਤੁਹਾਡਾ pindchakar walla। ਤੇ ਜਦੋਂ ਆਪਣਾ ਕੋਈ ਭਰਾ ਕੰਮ ਸ਼ੁਰੂ ਕਰਦਾ ਵਾ, ਆਪਾਂ ਨੂੰ ਉਹਦੀ ਸਪੋਰਟ ਕਰਨੀ ਚਾਹੀਦੀ ਆ। ਤੇ ਆਪਣਾ ਭਰਾ ਨੇ ਰੈਸਟੋਰੈਂਟ ਕੀਤਾ ਵਾ ਓਪਨ Zaika, ਤੁਸੀਂ ਦੇਖ ਸਕਦੇ ਹੋ ਸਾਹਮਣੇ ਫੈਮਿਲੀ ਰੈਸਟੋਰੈਂਟ ਆ। ਤੇ ਇੱਥੇ ਵੈਜੀਟੇਰੀਅਨ, ਨਾਨ ਵੈਜ ਮਿਲਦਾ। ਤੇ ਇਹਨਾਂ ਦੀ ਲੋਕੇਸ਼ਨ ਹੈਗੀ ਆ ਮੱਲੇ ਤੋਂ ਜਦੋਂ ਆਪਾਂ ਬਾਹਰ ਨਿਕਲਦੇ, ਡੱਲੇ ਤੋਂ ਜਦੋਂ ਆਪਾਂ ਜਗਰਾਉਂ ਵਾਲਾ ਰਾਹ ਜਾਂਦੇ ਆ, ਉੱਥੇ ਇਹਨਾਂ ਦੀ ਲੋਕੇਸ਼ਨ ਆ। ਆਜੋ ਤੁਹਾਡੀ ਭਰਾ ਨਾਲ ਗੱਲਬਾਤ ਕਰਾਉਂਦੇ ਆ। ਕੀ ਹਾਲ ਆ ਬਈ?
ਬਹੁਤ ਵਧੀਆ ਵੀਰੇ, ਤੂੰ ਸੁਣਾ?
ਤੇ ਬਈ ਆਪਣੇ ਕੋਲੇ ਕਿਹੜੀਆਂ ਕਿਹੜੀਆਂ ਫੈਸਿਲਿਟੀਆਂ ਹੈਗੀਆਂ ਨੇ?
ਠੀਕ। ਵੀਰੇ ਆਪਣੇ ਕੋਲੇ ਏਸੀ ਰੂਮ ਮਿਲ ਜੂਗਾ, ਹਾਲ ਮਿਲ ਜੂ, ਹਾਲ 'ਚ ਸਾ- ਪੱਖੇ ਕੂਲਰ ਹੋਣਗੇ, ਸਭ ਕੁਝ ਸਭ ਹੋਊਗਾ ਆਪਣਾ।
ਹਾਂਜੀ, ਠੀਕ ਆ। ਤੇ ਆਪਣਾ ਮੈਨਿਊ ਕਿਹੜਾ ਵਾ ਉਹ ਦਿਖਾ ਦਿਓ।
ਮੈਨਿਊ ਵੀਰੇ ਆਪਣਾ ਆ ਵਾ
ਆ ਮੈਨਿਊ ਦਿਖਾਈ ਮਾੜਾ ਜਿਹਾ।
ਲੈ ਵੀਰੇ, ਇਹ ਦੇਖ ਲਓ।
ਵੈਜੀਟੇਰੀਅਨ ਤੁਸੀਂ ਦੇਖ ਸਕਦੇ ਹੋ, ਦਾਲ ਮੱਖਣੀ ਹੋ ਗਈ, ਦਾਲ ਫਰਾਈ, ਚੀਜ਼ ਟਿੱਕਾ, ਸਾਰੀਆਂ ਚੀਜ਼ਾਂ ਇੱਥੋਂ ਮਿਲ ਜਾਣਗੀਆਂ ਤੁਹਾਨੂੰ। ਤੇ ਆਹ ਸੈਲਡਸ ਹੋ ਗਿਆ। ਤੇ ਨਾਨ ਵੈਜ ਦੇ ਵਿੱਚ ਵੀ ਆਹ ਸਾਰੀਆਂ ਚੀਜ਼ਾਂ ਹੈਗੀਆਂ ਨੇ, ਤੁਸੀਂ ਇੱਕ ਵਾਰੀ ਦੇਖ ਸਕਦੇ ਹੋ। ਬਾਕੀ ਮੈਨੂ ਆ ਜਿਹੜਾ ਮੈਂ ਥੱਲੇ ਲਾ ਦੂੰਗਾ। ਤੇ ਬਾਕੀ ਸਪੈਸ਼ਲ ਅਰੇਂਜਮੈਂਟ ਹੈਗੀ ਆ ਵਾ, ਬਰਥਡੇ ਪਾਰਟੀ ਕਰਨੀ ਆ ਕਿਸੇ ਨੇ, ਕਿਟੀ ਪਾਰਟੀ ਕਰਨੀ ਆ, ਇੱਥੇ ਆ ਕੇ ਕਰ ਸਕਦਾ ਵਾ। ਤੇ ਬਾਈ ਹੁਣੀਆਂ ਕੋਲੇ ਬਰਗਰ ਹੋ ਗਿਆ, ਪੀਜ਼ਾ ਹੋ ਗਿਆ ਤੇ ਸੈਂਡਵਿਚ ਵੀ। ਤੇ ਬਈ ਆਪਣਾ ਦੱਸਿਓ ਵੀ ਡਿਲੀਵਰੀ ਦਾ ਕੀ?
ਆਪਣੇ ਡਿਲੀਵਰੀ ਦਾ ਵੀਰੇ ਜੇ ਤਾਂ ਪੰਜ ਕਿਲੋਮੀਟਰ ਦੇ ਅੰਦਰ ਆ, ਹਜ਼ਾਰ ਤੋਂ ਉੱਤੇ ਆਰਡਰ ਆ ਫਿਰ ਤਾਂ ਫ੍ਰੀ ਆ, ਤੇ ਇਹ ਪੰਜ ਕਿਲੋ ਤੋਂ ਉੱਤੇ ਆ ਉਹ 'ਤੇ ਪੈਸੇ ਲੱਗਣਗੇ।
ਹਾਂਜੀ, ਓਕੇ ਓਕੇ, ਪਲੱਸ ਆਰਡਰ ਆ ਤਾਂ ਪੰਜ ਕਿਲੋਮੀਟਰ ਤਾਈਂ ਡਿਲੀਵਰੀ ਫ੍ਰੀ ਆ। ਤੁਸੀਂ ਬਰਥਡੇ ਪਾਰਟੀ ਹੋ ਗਈ, ਕਿਟੀ ਪਾਰਟੀ ਹੋ ਗਈ ਵਾਸਤੇ ਹਾਲ ਆ, ਤੁਸੀਂ ਦੇਖ ਸਕਦੇ ਹੋ ਬਹੁਤ ਖੁੱਲ੍ਹਾ ਵਾ ਹਾਲ, ਚੈੱਕ ਕਰ ਸਕਦੇ ਹੋ। ਤੇ ਬਾਕੀ ਏਸੀ ਰੂਮ ਵੀ ਆ। ਤੇ ਬਾਈ ਹੁਣੀਆਂ ਦੀ ਲੋਕੇਸ਼ਨ ਹੈਗੀ ਆ ਮੱਲੇ ਤੋਂ ਜਦੋਂ ਆਪਾਂ ਡੱਲੇ ਵਾਲੇ ਰਾਹ ਤੇ ਜਾਂਦੇ ਆ, ਉੱਥੇ ਬਾਈ ਹੁਣੀਆਂ ਦੀ ਲੋਕੇਸ਼ਨ ਆ। ਤੇ ਜਦੋਂ ਤੁਸੀਂ ਵੀ ਜਗਰਾਉਂ ਜਾਂਦੇ ਹੋਵੋਗੇ ਜਾਂ ਜਗਰਾਉਂ ਤੋਂ ਆਉਂਦੇ ਹੋਏ, ਇੱਕ ਵਾਰੀ ਇੱਥੇ ਜ਼ਰੂਰ ਆ ਕੇ ਜਾਇਓ ਬਾਈ ਹੁਣੀਆਂ ਕੋਲੇ। ਬਾਈ ਹੁਣੀਆਂ ਦਾ ਬਹੁਤ ਹੀ ਵਧੀਆ ਸੁਭਾਅ ਆ। ਤੇ ਤੇ ਬਾਈ ਹੁਣੀਆਂ ਨੇ ਬਾਹਰਲਾ ਛੱਡ ਕੇ ਇੱਥੇ ਹੀ ਪੰਜਾਬ 'ਚ ਰਹਿ ਕੇ ਹੀ ਕੰਮ ਕਰਨ ਦਾ ਸੋਚਿਆ, ਤੇ ਇਹ ਬਹੁਤ ਵੱਡੀ ਗੱਲ ਆ ਵੀ ਬਾਹਰ ਤੁਰੀ ਨੂੰ ਜਾਂਦੇ, ਮੱਲੇ ਤੋਂ ਜਦੋਂ ਤੁਸੀਂ ਡੱਲੇ ਨੂੰ ਜਾਂਦੇ ਹੋ ਤਾਂ ਇੱਕ ਵਾਰੀ ਜ਼ਰੂਰ ਇੱਥੇ ਬਾਈ ਹੁਣੀਆਂ ਕੋਲੇ ਆ ਕੇ ਜਾਇਓ। ਬਾਈ ਹੁਣੀਆਂ ਦਾ ਸੁਭਾਅ ਬਹੁਤ ਹੀ ਵਧੀਆ ਵਾ ਤੇ ਭਰਾ ਦੀ ਵੱਧ ਤੋਂ ਜ਼ਿਆਦਾ ਸਪੋਰਟ ਕਰਿਓ, ਇੱਥੇ ਜ਼ਰੂਰ ਆਇਓ ਇੱਕ ਵਾਰੀ। ਧੰਨਵਾਦ।